ਚਲੋ ਦੋਸਤੋ, ਚੱਲੀ ਜਾਂਦੀਆਂ ਤਵੀਆਂ ਆਪਣੀਆਂ ਨੇ, ਮੁੰਡਾ ਇਹ ਮੰਗ ਕੇ ਲਿਆਇਆ ਆਪਾਂ ਤੋਂ ਤਵੀਆਂ ਤੇ ਲਿਆਇਆ ਸੀ ਕੱਲ੍ਹ 4 ਕੁ ਵਜੇ। ਮੈਨੂੰ ਕਹਿੰਦਾ ਬਈ ਹਰੇ ਵਾਲਾ ਵਾਹੁਣਾ 2-2.5 ਕਨਾਲਾਂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਲੈ ਜਾ ਹਨਾ। ਕਹਿੰਦਾ ਮੱਕ ਬੀਜਣਾ ਪਸ਼ੂਆਂ ਵਾਸਤੇ। ਮੈਂ ਕਿਹਾ ਚੱਲ ਲੈ ਜਾ। ਤੇ ਮੈਨੂੰ ਲੱਗਦਾ ਵਾਹਣ ਇਹਨੇ ਸਾਰੇ ਹੀ ਵਾਹਿਆ ਹੋਊ। ਤੇ ਹੁਣ ਮੈਂ ਇੱਥੇ ਪਾਣੀ ਲਾਉਣ ਆਇਆ ਸੀ, ਹੁਣ ਲੱਗਿਆ ਪਿਆ ਇੱਥੇ ਆ 2 ਕਿੱਲਿਆਂ ਦਾ ਪਟਾ, ਇਹ 'ਚ ਮਾਰੀ ਜਾਂਦਾ। ਵੀ ਚੱਲ ਕੋਈ ਗੱਲ ਨਹੀਂ ਯਾਰ, ਸੰਦ ਮੰਗਣ ਨੂੰ ਬਣੇ ਹੁੰਦੇ ਆ। ਪਿੱਛੇ ਜਿਹੇ ਇਹਨੂੰ ਮੈਂ ਆਖਿਆ, ਮੈਂ ਕਿਹਾ ਆਪਾਂ ਰੋਟਾਵੇਟਰ ਲਿਆਉਣਾ ਸਾਂਝਾ, 5-6 ਕਿੱਲਿਆਂ ਦੀ ਖੇਤੀ ਇਹ ਕਰਦਾ, 5-6 ਕਿੱਲਿਆਂ ਦੀ ਮੈਂ। ਕਹਿੰਦਾ ਕੀ ਕਰਾਉਣਾ ਯਾਰ, ਸਰੀ ਤਾਂ ਜਾਂਦੀ ਆ, ਅੱਗੇ ਬੁੜੇ ਆਸੇ ਨਾਲ ਵਾਹੀ ਜਾਂਦੇ ਸੀ, ਐਂ ਵਾਹੀ ਜਾਂਦੇ। ਸਰੀ ਤਾਂ ਆਪੀ ਜਾਂਦਾ ਜਦੋਂ ਗੱਪ ਮਾਰਕੇ ਬੰਦਾ ਵਾਹਣ ਵਾਹ ਲੇ, ਤੇ ਪੈਸੇ ਲਾ ਕੇ ਲੋਕ ਰਾਜੀ ਨਹੀਂ। ਤੇ ਹੁਣ ਇਹਦੀ ਲਾਉਣੇ ਆ ਕਲਾਸ ਆਪਾਂ ਵੀ ਆਹ ਦੇਖ ਲਓ, ਇੱਥੋਂ ਮੋਟਰ ਤੋਂ ਸ਼ੁਰੂ ਹੋ ਕੇ ਤੇ ਉਹ ਤੱਕ 15 ਕਨਾਲਾਂ ਨੇ, ਪਤਾ ਨਹੀਂ 2 ਕਿੱਲੇ ਨੇ ਪੂਰੇ ਇਹ ਉਹਨਾਂ ਪਟਾ ਇਹਨਾਂ ਦਾ। ਤੇ ਮੈਨੂੰ ਕਹਿੰਦਾ ਬਾਈ ਹਰੇ ਵਾਲੀਆਂ 2 ਕਨਾਲਾਂ ਹੀ ਵਾਹੁਣੀਆਂ ਨੇ, ਤੇ ਐ ਨਹੀਂ ਪਤਾ ਰਾਤ ਵੀ ਹੋਰ ਵਾਹਣ ਵੀ ਵਾਹ ਕੇ ਆਇਆ ਹੋਵੇ। ਤੇ ਪੁੱਛਦੇ ਆਂ ਤੋਂ ਸਾਰੀ ਗੱਲਬਾਤ। ਆ ਗਿਆ, ਇਹਨੂੰ ਆਪਾਂ ਖੜਾਉਣੇ ਆ ਤੇ ਪੁੱਛਦੇ ਆ ਵੀ ਕੀ ਕਹਿ ਕੇ ਲਿਆਇਆ ਸੀ ਤਵੀਆਂ। ਗਾਣੇ ਗੁਣੇ ਪੂਰੇ ਚੱਲੀ ਜਾਂਦੇ ਆ। ਕਹਿੰਦੇ ਰੋਕ ਓਏ। ਓਏ ਹੱਸਣ ਲੱਗ ਗਿਆ ਪਹਿਲੀ ਦੇਖ ਕੇ। ਰੋਕ ਲਾ, ਖੜਾ ਲਾ ਪੈਨ। ਹੁਣ ਖੜਾਉਂਦਾ ਵੀ ਨਹੀਂ, ਉਹਨੂੰ ਪਤਾ ਵੀ ਮੇਰੀ ਵੀਡੀਓ ਬਣਾਊਗਾ। ਆਹ ਦੇਖੋ, ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ, ਮੈਨੂੰ ਕਹਿੰਦਾ 2 ਕੁ ਕਨਾਲਾਂ ਵਾਹੁਣੀਆਂ ਨੇ ਤੇ ਲਿਆਇਆ ਤਵੀਆਂ। ਹੁਣ ਮੈਂ ਪੁੱਛਿਆ ਤੇ ਰਾਤ ਇਹਨੇ ਵਾਹਿਆ ਹੋਊ ਵਾਹਣ। ਕਹਿੰਦਾ ਯਾਰ ਬਾਪੂ ਨਹੀਂ ਹਟਦਾ, ਕਹਿੰਦਾ ਵਾਹ। ਤੇ 2-3 ਕਿੱਲੇ ਉਧਰ ਵਾਹ ਕੇ ਆਇਆ ਇਹ ਤੇ 2 ਕਿੱਲੇ ਆ, ਤੇ ਕਿਹਾ ਸੀਗਾ 2 ਕਨਾਲਾਂ। ਤੇ ਪਿੱਛੇ ਜੇ ਮੈਂ ਕਿਹਾ, ਮਹਾਂ ਆਪਾਂ ਸਾਂਝਾ ਰੋਟਾਵੇਟਰ ਲਿਆਉਣਾ ਸੀ, ਮੈਂ ਪਹਿਲਾਂ ਹੀ ਦੱਸ ਕੇ ਹਟਿਆ। ਕਹਿੰਦਾ ਯਾਰ ਕੀ ਕਰਾਉਣਾ, ਅੱਗੇ ਲੋਕ ਬਲਦਾਂ ਨਾਲ ਆਸਿਆਂ ਨਾਲ ਹੀ ਸਾਰੀ ਜਾਂਦੇ ਸੀ, ਮੰਗੇ ਤੇ ਤਾਂ ਸਾਰੀ ਜਾਂਦਾ, ਕਿਉਂਕਿ ਪਿੰਡ ਖਾਸਾ ਵੱਡਾ ਹੁੰਦਾ ਤੇ ਕਿਸੇ ਤੋਂ ਕੋਈ ਸੰਦ ਮੰਗ ਲਿਆ, ਕਿਸੇ ਤੋਂ ਕੋਈ। ਚੱਲ ਸੰਦ ਮੰਗਣ ਦੀ ਵੀ ਕੋਈ ਚੱਕਰ ਨਹੀਂ, ਆਪਣੀਆਂ ਵੀ ਤਵੀਆਂ ਸਾਂਝੀਆਂ ਨੇ ਕਿਸੇ ਨਾਲ, ਤਾਂ ਫਿਰ ਅਗਲਾ ਵੀ ਇਤਰਾਜ਼ ਕਰਨ ਲੱਗ ਜਾਂਦਾ ਗਾ। ਸਾਡੀਆਂ ਦੋ ਘਰਾਂ ਦੀਆਂ ਸਾਂਝੀਆਂ ਨੇ, ਓਨਾ ਕੁ ਵਾਹਣ ਹੀ ਉਹਦੇ ਕੋਲੇ, ਓਨਾ ਕੁ ਮੇਰੇ ਕੋਲੇ ਆ। ਤੇ ਪਰ ਸੱਚ ਦੱਸ ਕੇ ਆਉਣਾ ਚਾਹੀਦਾ ਵੀ ਯਾਰ 3-4 ਕਿੱਲੇ, ਫਿਰ ਕਈ ਵਾਰੀ ਕਿਹਾ ਜਾਂਦਾ ਵੀ ਯਾਰ ਉਹਨੂੰ ਵੀ ਤੂੰ ਮਾੜਾ ਜਿਹਾ ਪੁੱਛ ਲੈ ਨਾ। ਅਗਲਾ ਕਹਿੰਦਾ ਆਪ ਹੀ ਮਾਲਕ ਬਣ ਕੇ ਬਹਿ ਜਾਂਦਾ। ਮੈਂ ਕਿਹਾ ਤਾਂ ਚੱਲ ਹਰੇ ਵਾਲੀ ਵਾਹੁਣਾ 2-3 ਕਨਾਲਾਂ, ਕੋਈ ਚੱਕਰ ਨਹੀਂ। ਪਰ ਮੈਂ ਇੱਧਰ ਮਾਉਣ ਆਇਆ ਜਦੋਂ ਇਹ ਇੱਥੇ ਵਾਹੀ ਜਾਂਦੇ, 2 ਕਿੱਲਿਆਂ ਨੂੰ ਵਾਢਾ ਲਾ ਰੱਖਿਆ। ਚਲੋ, ਤੁਹਾਨੂੰ ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਝੂਠ ਬੋਲ ਕੇ ਸੰਦ ਲਿਜਾਣਾ ਚਾਹੀਦਾ ਜਾਂ ਅਗਲੇ ਨੂੰ ਸੱਚ ਦੱਸ ਕੇ ਸੰਦ ਲਿਜਾਣਾ ਚਾਹੀਦਾ।